7 ਤਰੀਕ ਤੋਂ ਫਿਰੋਜ਼ਪੁਰ ਵਿੱਚ ਵੀ ਨਾਮਜ਼ਦਗੀਆਂ ਦਾ ਦੌਰ ਜਿਹੜਾ ਉਹ ਚੱਲਦਾ ਪਿਆ, ਲੇਕਿਨ ਅੱਜ ਜਿਹੜੇ ਸ਼੍ਰੋਮਣੀ akali dal ਦੇ ਉਮੀਦਵਾਰ ਨੇ ਨਰਦੇਵ ਸਿੰਘ ਬੌਬੀ ਮਾਨ, ਉਹਨਾਂ ਨੇ ਆਪਣਾ ਜਾਂ ਨਾਮਜ਼ਦਗੀ ਦਾਖਲ ਕੀਤਾ। ਤਾਂ ਤੁਸੀਂ ਦੇਖ ਸਕਦੇ ਹੋ ਵੀ ਸਿਕਿਉਰਿਟੀ ਬਾਰ ਲੱਗੀ ਹੋਈ ਆ, ਨਾਮਜ਼ਦਗੀਆਂ ਦਾ ਦੌਰ ਸ਼ੁਰੂ ਹੈ। ਪੰਜਾਬ ਦੀ ਜਿਹੜੀ ਸਿਆਸਤ ਹੈ, ਖਾਸ ਤੌਰ ਤੇ ਫਿਰੋਜ਼ਪੁਰ ਦੀ, ਉਹ ਵੀ ਜਿਹੜੀ ਹੈ ਉਹ ਗਰਮਾਂਦੀ ਨਜ਼ਰ ਆ ਰਹੀ ਹੈ, ਕਿਉਂਕਿ ਸਾਰੇ ਪਾਰਟੀਆਂ ਨੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜੀਆਂ ਨਾਮਜ਼ਦਗੀਆਂ ਜਿਹੜੀਆਂ ਭਰਨ ਦਾ ਦੌਰ ਜਿਹੜਾ ਸ਼ੁਰੂ ਹੋ ਚੁੱਕਾ ਹੈ ਤੇ ਅੱਜ akali dal ਦੇ ਉਮੀਦਵਾਰ ਨੇ ਆਪਣੀ ਨਾਮਜ਼ਦਗੀ ਜਿਹੜੀ ਦਾਖਲ ਕੀਤੀ ਹੈ। ਭਾਵੇਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਵੀ ਕਈ ਜਿਹੜੀਆਂ ਨਾਮਜ਼ਦਗੀਆਂ ਚੱਲਦੀਆਂ ਪਈਆਂ ਨੇ, ਲੇਕਿਨ ਉਸ ਦੇ ਨਾਲ ਨਾਲ ਜਿਹੜੀਆਂ ਵੀ akali dal ਵੱਲੋਂ ਵੀ ਆਪਣੀ ਨਾਮਜ਼ਦਗੀ ਜਿਹੜੀ ਅੱਜ ਭਰੀ ਗਈ ਹੈ। ਤੁਸੀਂ ਦੇਖ ਸਕਦੇ ਹੋ ਵੀ ਸਿਕਿਉਰਿਟੀ ਦਾ ਇੰਤਜ਼ਾਮ ਹੈ, ਸਿਆਸਤ ਪੂਰੀ ਗਰਮਾ ਚੁੱਕੀ ਹੈ। ਦੂਸਰੀਆਂ ਪਾਰਟੀਆਂ ਵੀ ਆਪਣੇ ਜਿਹੜਾ ਸ਼ਕਤੀ ਪ੍ਰਦਰਸ਼ਨ ਕਰਨ 'ਚ ਰੁੱਝੀਆਂ ਹੋਈਆਂ ਨੇ ਤੇ ਜਿਹੜਾ ਪ੍ਰਚਾਰ ਆ ਉਹ ਖੂਬ ਜਿਹੜਾ ਉਹ ਤੇਜ਼ੀ ਫੜਦਾ ਉਹ ਦਿਖਾਈ ਦੇ ਰਿਹਾ। ਵੀ ਲੱਗਦਾ ਵੀ ਹੁਣ ਜਿਹੜੀ ਚੁਣਾਵੀ ਜਿਹੜੀ ਸਰਗਰਮੀਆਂ ਉਹ ਪੁਰਜ਼ੋਰ ਜਿਹੜੀਆਂ ਉਹ ਤੇਜ਼ ਹੋ ਚੁੱਕੀਆਂ ਨੇ, ਜਿਸ ਦੇ ਨਾਲ ਹੀ ਜਿਹੜਾ ਵੀ ਸਰਕਾਰੀ ਅਮਲਾ ਵੀ ਜਿਹੜਾ ਪੂਰਾ ਉਹ ਪੱਬਾ ਭਾਰ ਦਿਖਾਈ ਦੇ ਰਿਹਾ ਤੇ ਪੂਰੇ ਜਿਹੜੇ ਇੰਤਜ਼ਾਮ ਹੈ ਉਹ ਜਿਹੜੇ ਚੁਣਾਵਾਂ ਦੇ ਉਹ ਕਰਦੇ ਦਿਖਾਈ ਦੇ ਰਹੇ ਨੇ।
ਨਾਮਜ਼ਦਗੀ ਪੱਤਰ ਅਸੀਂ ਭਰੇ ਹੈ। ਮੈਂ ਵਿਸ਼ਵਾਸ ਦਿਵਾਉਣਾ ਹੈ ਫਿਰੋਜ਼ਪੁਰ ਵਾਸੀਆਂ ਨੂੰ, ਜੇ ਉਹ ਮੇਰੇ 'ਤੇ ਮਿਹਰ ਭਰੇ ਹੱਥ ਰੱਖਣਗੇ, ਮੈਂ ਉਹਨਾਂ ਦੇ ਵਾਅਦਿਆਂ 'ਤੇ ਜੋ ਮੇਰੇ ਤੋਂ ਚਾਹੁੰਦੇ ਆ ਉਹਨਾਂ 'ਤੇ ਮੈਂ ਪੂਰਾ ਉਤਰਾਂਗਾ।
ਸਰ, ਖਾਸ ਕਿਹੜੀ ਹੈ ਜਿਹੜੀ ਮਤਲਬ ਫਿਰੋਜ਼ਪੁਰ ਨਿਵਾਸੀਆਂ ਵਾਸਤੇ ਜਿਹੜੀ ਲੋੜ ਹੈ ਉਹ ਜਿਹੜੀ ਪਹਿਲ ਦੇ ਤੌਰ 'ਤੇ ਪੂਰੀ ਹੋਣੀ?
ਲੋੜਾਂ ਤਾਂ ਬੜੀਆਂ ਬਾਰਡਰ ਦੇ ਉੱਤੇ, ਕਿਉਂਕਿ ਜਿਹੜਾ ਸਾਡਾ ਫਿਰੋਜ਼ਪੁਰ ਪਾਰਲੀਮੈਂਟ ਕੰਸਟੀਚੁਐਂਸੀ ਹੈ, ਬਾਰਡਰ ਪੱਖੀ ਏਰੀਆ ਹੈ। ਪਹਿਲਾਂ ਡਿਵੈਲਪਮੈਂਟ ਵੀ ਹੋਈ ਹੈ ਇੱਥੇ, ਹੋਈ ਉਦੋਂ ਹੀ ਹੈ ਜਦੋਂ ਸ਼੍ਰੋਮਣੀ akali dal ਦੀ ਸਰਕਾਰ ਆਈ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਇੱਥੋਂ ਮੁੱਖ ਮੰਤਰੀ ਬਣਦੇ ਰਹੇ ਹੈ। ਪਰ ਲੋੜਾਂ ਜਿਹੜੀਆਂ ਅੱਜ ਸਭ ਤੋਂ ਵੱਡੀ ਮੁੱਖ ਲੋੜ ਹੈ ਬਾਰਡਰ ਖੁਲ੍ਹਾਉਣ ਦੀ ਹੈ, ਕਿਉਂਕਿ ਫਿਰੋਜ਼ਪੁਰ ਹੈ ਜਿਹੜਾ 1947 ਤੋਂ ਪਹਿਲਾਂ ਜਿਹੜਾ ਇਹਦਾ ਬਹੁਤ ਵੱਡਾ ਸ਼ਹਿਰ ਸੀਗਾ, ਲੇਕਿਨ ਬਾਰਡਰ 'ਤੇ ਹੋਣੇ ਕਰਕੇ ਬਹੁਤ ਪਛੜ ਗਿਆ। ਮੈਂ ਵਿਸ਼ਵਾਸ ਦਿਵਾਉਣਾ ਫਿਰੋਜ਼ਪੁਰ ਦੀ ਜਨਤਾ ਨੂੰ ਕਿ ਸਭ ਤੋਂ ਪਹਿਲਾਂ ਮੈਂ ਪਾਰਲੀਮੈਂਟ ਦੇ ਵਿੱਚ ਜਾ ਕੇ ਬਾਰਡਰ ਖੁਲ੍ਹਾਉਣ ਦਾ ਮੁੱਦਾ ਚੁੱਕੂੰਗਾ ਔਰ ਇਹਨੂੰ ਖੁਲ੍ਹਾਊਂਗਾ ਵੀ, ਫਾਜ਼ਿਲਕਾ ਦਾ ਵੀ, ਫਿਰੋਜ਼ਪੁਰ ਦਾ। ਨਾਮਜ਼ਦਗੀ ਪੱਤਰ ਅਸੀਂ ਭਰੇ ਹੈ। ਮੈਂ ਵਿਸ਼ਵਾਸ ਦਿਵਾਉਣਾ ਹੈ ਫਿਰੋਜ਼ਪੁਰ ਵਾਸੀਆਂ ਨੂੰ, ਜੇ ਉਹ ਮੇਰੇ 'ਤੇ ਮਿਹਰ ਭਰੇ ਹੱਥ ਰੱਖਣਗੇ, ਮੈਂ ਉਹਨਾਂ ਦੇ ਵਾਅਦਿਆਂ 'ਤੇ ਜੋ ਮੇਰੇ ਤੋਂ ਚਾਹੁੰਦੇ ਆ ਉਹਨਾਂ 'ਤੇ ਮੈਂ ਪੂਰਾ ਉਤਰਾਂਗਾ।
ਸਰ, ਖਾਸ ਕਿਹੜੀ ਹੈ ਜਿਹੜੀ ਮਤਲਬ ਫਿਰੋਜ਼ਪੁਰ ਨਿਵਾਸੀਆਂ ਵਾਸਤੇ ਜਿਹੜੀ ਲੋੜ ਹੈ ਉਹ ਜਿਹੜੀ ਪਹਿਲ ਦੇ ਤੌਰ 'ਤੇ ਪੂਰੀ ਹੋਣੀ?
ਲੋੜਾਂ ਤਾਂ ਬੜੀਆਂ ਬਾਰਡਰ ਦੇ ਉੱਤੇ, ਕਿਉਂਕਿ ਜਿਹੜਾ ਸਾਡਾ ਫਿਰੋਜ਼ਪੁਰ ਪਾਰਲੀਮੈਂਟ ਕੰਸਟੀਚੁਐਂਸੀ ਹੈ, ਬਾਰਡਰ ਪੱਖੀ ਏਰੀਆ ਹੈ। ਪਹਿਲਾਂ ਡਿਵੈਲਪਮੈਂਟ ਵੀ ਹੋਈ ਹੈ ਇੱਥੇ, ਹੋਈ ਉਦੋਂ ਹੀ ਹੈ ਜਦੋਂ ਸ਼੍ਰੋਮਣੀ akali dal ਦੀ ਸਰਕਾਰ ਆਈ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਇੱਥੋਂ ਮੁੱਖ ਮੰਤਰੀ ਬਣਦੇ ਰਹੇ ਹੈ।
ਪਰ ਲੋੜਾਂ ਜਿਹੜੀਆਂ ਅੱਜ ਸਭ ਤੋਂ ਵੱਡੀ ਮੁੱਖ ਲੋੜ ਹੈ ਬਾਰਡਰ ਖੁਲ੍ਹਾਉਣ ਦੀ ਹੈ, ਕਿਉਂਕਿ ਫਿਰੋਜ਼ਪੁਰ ਹੈ ਜਿਹੜਾ 1947 ਤੋਂ ਪਹਿਲਾਂ ਜਿਹੜਾ ਇਹਦਾ ਬਹੁਤ ਵੱਡਾ ਸ਼ਹਿਰ ਸੀਗਾ, ਲੇਕਿਨ ਬਾਰਡਰ 'ਤੇ ਹੋਣੇ ਕਰਕੇ ਬਹੁਤ ਪਛੜ ਗਿਆ। ਮੈਂ ਵਿਸ਼ਵਾਸ ਦਿਵਾਉਣਾ ਫਿਰੋਜ਼ਪੁਰ ਦੀ ਜਨਤਾ ਨੂੰ ਕਿ ਸਭ ਤੋਂ ਪਹਿਲਾਂ ਮੈਂ ਪਾਰਲੀਮੈਂਟ ਦੇ ਵਿੱਚ ਆ ਕੇ ਬਾਰਡਰ ਖੁਲ੍ਹਾਉਣ ਦਾ ਮੁੱਦਾ ਚੁੱਕੂੰਗਾ ਔਰ ਇਹਨੂੰ ਖੁਲ੍ਹਾਊਂਗਾ ਵੀ, ਫਾਜ਼ਿਲਕਾ ਦਾ ਵੀ, ਫਿਰੋਜ਼ਪੁਰ ਦਾ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।